ਤੁਸੀਂ ਦੇਖ ਰਹੇ ਹੋ 24 Punjab News। ਬੀਜੇਪੀ ਨੂੰ ਦਿੱਲੀ ਦੇ ਜਿੱਤ ਪ੍ਰਾਪਤ ਹੋਣ ਤੋਂ ਬਾਅਦ ਪੰਜਾਬ ਦੇ ਵਿੱਚ ਵੀ ਖੁਸ਼ੀ ਦੀ ਲਹਿਰ ਸਾਹਮਣੇ ਆ ਰਹੀ ਹੈ। ਤਸਵੀਰਾਂ ਤੁਸੀਂ ਲੱਡੂ ਭਵਾਨੀਗੜ੍ਹ ਦੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਲੱਡੂ ਵੰਡੇ ਜਾ ਰਹੇ ਹਨ ਅਤੇ ਜਿੱਥੇ ਬੀਜੇਪੀ ਦੇ ਜਿੰਦਾਬਾਦ ਦੇ ਨਾਅਰੇ ਲਾਏ ਜਾ ਰਹੇ, ਉੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ ਐਫਸੀ ਦੇ ਡਾਇਰੈਕਟਰ ਜੀਵਨ ਗਰਗ ਅਤੇ ਉਹਨਾਂ ਦੇ ਨਾਲ ਰਜਿੰਦਰ ਸਿੰਗਲਾ ਜੀ, ਰੋਵਿਸ ਗੋਇਲ, ਰਿੰਕੂ ਗੋਇਲ ਅਤੇ ਗੁਰਦੇਵ ਸਿੰਘ ਦੇ ਨਾਲ ਨਾਲ ਉਹਨਾਂ ਦੇ ਨਾਲ ਹਨੀ ਜੀ ਅਤੇ ਇਸ ਮੌਕੇ ਤੇ ਹੋਰ ਵੀ ਆਗੂ ਸਾਹਿਬਾਨ ਪਹੁੰਚੇ ਹਨ, ਜਿੱਥੇ ਕਿ ਮੰਡਲ ਬੀਜੇਪੀ ਪ੍ਰਧਾਨ ਨਰਿੰਦਰ ਸ਼ੈਲੀ ਜੀ ਅਤੇ ਉਹਨਾਂ ਦੇ ਨਾਲ ਤਸਵੀਰਾਂ ਵਿੱਚ ਦੇਖ ਸਕਦੇ ਹੋ ਖੜੇ ਤਸਵੀਰਾਂ ਸਾਹਮਣੇ ਆ ਰਹੇ ਹਨ, ਜਿੱਥੇ ਕਿਵੇਂ ਇੱਕ ਦੂਜੇ ਦੇ ਮੂੰਹ ਮਿੱਠੇ ਕਰਵਾਏ ਜਾ ਰਹੇ ਹਨ। ਉਸ ਨੂੰ ਸੁਣਾਉਣੇ ਕੀ ਕਹਿੰਦੇ ਨਜ਼ਰ ਆਏ ਬੀਜੇਪੀ ਆਗੂ।
ਆਜਾ ਤੇਜੀ।
ਬੈਠ ਕਰ ਲਈ।
ਇੱਧਰ ਮਾਰੇ ਮੜੀ।
ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ, ਜਨਤਾ ਪਾਰਟੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਭਾਈ ਅਮਿਤ ਸ਼ਾਹ ਜੀ ਜਿੰਦਾਬਾਦ, ਜੇਪੀ ਨੱਡਾ ਜੀ ਜਿੰਦਾਬਾਦ, ਅਰਵਿੰਦ ਖੰਨਾ ਜੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਅਰਵਿੰਦ ਖੰਨਾ ਜੀ ਜਿੰਦਾਬਾਦ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਜਿੰਦਾਬਾਦ, ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਜਿੰਦਾਬਾਦ, ਪਾਰਟੀ ਪ੍ਰਧਾਨ ਜੇਪੀ ਨੱਡਾ ਜੀ।
ਪਹਿਲਾਂ ਤਾਂ ਮੈਂ ਦਿੱਲੀ ਦੀ ਜਨਤਾ ਦਾ ਬਹੁਤ-ਬਹੁਤ ਧੰਨਵਾਦ ਕਰਦਾ ਔਰ ਉਹਨਾਂ ਦਾ ਆਭਾਰ ਵਿਅਕਤ ਕਰਦਾ ਵੀ ਅੱਜ ਉਹਨਾਂ ਨੇ ਦਿੱਲੀ ਦੇ ਵਿੱਚੋਂ ਇੱਕ ਆਪਦਾ ਦੇ ਨਾਂ ਦੀ ਜਿਹੜੀ ਬਿਮਾਰੀ ਸੀ, ਉਹਨੂੰ ਦੂਰ ਕੀਤਾ ਹੈ ਔਰ ਭਾਰਤੀ ਜਨਤਾ ਪਾਰਟੀ ਔਰ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ ਦੀ ਗਰੰਟੀਆਂ ਤੇ ਮੋਹਰ ਲਾਉਂਦੇ ਹੋਏ ਭਾਰਤੀ ਜਨਤਾ ਪਾਰਟੀ ਪੂਰਨ ਬਹੁਮਤ ਦੀ ਸਰਕਾਰ ਦਿੱਲੀ ਵਿੱਚ ਬਣਾਉਣ ਜਾ ਰਹੀ ਹੈ ਔਰ ਭਾਰਤੀ ਜਨਤਾ ਪਾਰਟੀ ਨੇ 47 ਸੀਟਾਂ ਜਿੱਤੀਆਂ ਨੇ ਔਰ ਜਿਹੜੀ ਬੀਜੇਪੀ ਪਾਰਟੀ ਹੈ, ਪ੍ਰਚੰਡ ਬਹੁਮਤ ਦੇ ਨਾਲ ਸਰਕਾਰ ਬਣਾਉਣ ਜਾ ਰਹੀ ਹੈ। ਉੱਥੇ ਆਮ ਆਦਮੀ ਪਾਰਟੀ ਤੋਂ ਔਰ ਉਹਨਾਂ ਦੀਆਂ ਨੀਤੀਆਂ ਤੋਂ ਤ੍ਰਸਤ ਹੋ ਕੇ ਉੱਥੇ ਦੀ ਜਨਤਾ ਨੇ ਔਰ ਉੱਥੇ ਦੇ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੀਆਂ ਨੀਤੀਆਂ ਤੇ ਔਰ ਮੋਦੀ ਜੀ ਦੀਆਂ ਜਿਹੜੀਆਂ ਨੀਤੀਆਂ ਨੇ, ਉਹਨਾਂ ਨੂੰ ਪਸੰਦ ਕਰਦੇ ਹੋਏ ਅੱਜ ਇੱਕ ਬਹੁਤ ਵੱਡਾ ਫਤਵਾ ਦਿੱਤਾ ਹੈ ਔਰ ਜਿਹਦਾ ਪ੍ਰਭਾਵ ਪੂਰੇ ਦੇਸ਼ ਦੇ ਵਿੱਚ ਜਾਣਾ ਹੈ। ਵੀਰੋ, ਪੰਜਾਬ ਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਇੱਕ ਝੂਠ ਦੀ ਨੀਤੀ ਸੀ ਵੀ ਇਹਨਾਂ ਨੇ ਝੂਠ ਬੋਲ ਕੇ ਸਰਕਾਰਾਂ ਬਣਾਈਆਂ ਪੰਜਾਬ ਦੇ ਵਿੱਚ ਚਾਹੇ ਦਿੱਲੀ ਦੇ ਵਿੱਚ, ਲੇਕਿਨ ਦਿੱਲੀ ਦੇ ਲੋਕ ਪਿਛਲੇ 11 ਸਾਲਾਂ ਤੋਂ ਇਸ ਆਪਦਾ ਨੂੰ ਝੇਲ ਰਹੇ ਸੀ ਔਰ ਲੇਕਿਨ ਉਹਨਾਂ ਲਵੇ ਜਦੋਂ ਜਦੋਂ ਆਪਾਂ ਸਰਕਾਰ ਚੁਣ ਲੈਂਦੇ ਹਾਂ ਤਾਂ 5 ਸਾਲ ਉਹਨਾਂ ਨੂੰ ਝੇਲਣਾ ਔਰ ਲੋਕ ਇਸ ਗੱਲ ਦੀ ਵੇਟ ਕਰ ਰਹੇ ਸੀ ਵੀ ਜਦੋਂ ਸਾਨੂੰ ਵੋਟ ਪਾਉਣ ਦਾ ਦੁਬਾਰਾ ਮੌਕਾ ਮਿਲੂ ਤਾਂ ਇਹਨਾਂ ਨੂੰ ਅਸੀਂ ਸਬਕ ਸਿਖਾਵਾਂਗੇ। ਔਰ ਜਿਹੜਾ ਕੇਜਰੀਵਾਲ ਸੀ ਉਹਨਾਂ ਦਾ ਲੀਡਰ, ਔਰ ਇਹਨਾਂ ਦੇ ਦੇਖੋ ਤੁਸੀਂ ਸਾਰੇ ਜਿਹੜੇ ਵੱਡੇ ਲੀਡਰ ਸੀ ਕਹਾਉਂਦੇ ਉਸ ਸਮੇਂ, ਕੇਜਰੀਵਾਲ ਜੀ ਹੋਣ ਚਾਹੇ ਸਿਸੋਦੀਆ ਜੀ ਹੋਣ, ਇਹ ਸਾਰੇ ਹੀ ਆਪਦੀ ਸੀਟ ਨੂੰ ਹਾਰ ਗਏ ਔਰ ਬੁਰੀ ਤਰ੍ਹਾਂ ਹਾਰੇ ਨੇ। ਇੱਥੋਂ ਸਾਰਾ ਇਹ ਪਤਾ ਲੱਗਦਾ ਹੈ। ਔਰ ਦੂਸਰਾ ਇੱਕ ਬਹੁਤ ਵੱਡਾ ਹੋਰ ਜਿਹੜਾ ਭਾਰਤੀ ਜਨਤਾ ਪਾਰਟੀ ਨੂੰ ਸਫਲਤਾ ਮਿਲੀ ਹੈ, ਜਿੱਥੇ ਮੁਸਲਮਾਨਾਂ ਦੀ ਅਸੀਂ ਵੋਟਾਂ ਜ਼ਿਆਦਾ ਸੀ, ਮੁਸਲਿਮ ਸੀਟਾਂ ਸੀਗੀਆਂ, ਉੱਥੇ ਭਾਰਤੀ ਜਨਤਾ ਪਾਰਟੀ ਨੇ ਕਾਫੀ ਬਹੁਮਤ ਦੇ ਵਿੱਚ ਸੀਟਾਂ ਉੱਥੋਂ ਜਿੱਤੀਆਂ ਨੇ ਔਰ ਜਿਹੜੀ ਸਾਡੀ ਰਿਜ਼ਰਵ ਸੀਟ ਸੀਗੀਆਂ, ਉੱਥੋਂ ਵੀ ਬੀਜੇਪੀ ਬਹੁਤ ਪ੍ਰਚੰਡ ਬਹੁਮਤ ਨਾਲ ਜਿੱਤੀ ਹੈ। ਸੋ ਜਿਸ ਤੋਂ ਇਹ ਪਤਾ ਲੱਗਦਾ ਹੈ ਵੀ ਮੋਦੀ ਜੀ ਦਾ ਜਿਹੜਾ ਸਰਬਪੱਖੀ ਵਿਕਾਸ ਹੈ, ਵੀ ਸਭ ਲੋਕਾਂ ਨੂੰ ਸਾਥ ਲੈ ਕੇ ਚੱਲਣਾ, ਉਸ ਦਾ ਇੱਕ ਪ੍ਰਗਟਾਵਾ ਅੱਜ ਦਿੱਲੀ ਦੀਆਂ ਇਲੈਕਸ਼ਨਾਂ ਦੇ ਵਿੱਚ ਹੋਇਆ ਹੈ ਔਰ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਹੈ, ਪੂਰਨ ਬਹੁਮਤ ਦੇ ਨਾਲ ਉੱਥੇ ਸਰਕਾਰ ਬਣਾਉਣ ਜਾ ਰਹੀ ਹੈ। ਔਰ ਮੈਂ ਜਿੱਥੇ ਸਾਰੇ ਦਿੱਲੀ ਵਾਸੀਆਂ ਦਾ ਧੰਨਵਾਦ ਕਰਦਾ, ਉੱਥੇ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਦਾ ਵੀ ਧੰਨਵਾਦ ਕਰਦਾ ਔਰ ਜਿਹੜੇ ਵਰਕਰ ਸਾਹਿਬਾਨ ਉਸ ਪੂਰਾ ਮੇਰੇ ਖਿਆਲ 5-6 ਮਹੀਨਿਆਂ ਤੋਂ ਲੱਗੇ ਹੋਏ ਸੀਗੇ ਔਰ ਪੂਰੀ ਮਿਹਨਤ ਕੀਤੀ ਔਰ ਡੋਰ ਟੂ ਡੋਰ ਜਾ ਕੇ ਸਾਡੀ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਨੀਤੀ ਹੈ ਔਰ ਰੀਤੀ ਹੈ, ਉਹਨੂੰ ਸਮਝਾਉਣ ਦੇ ਵਿੱਚ ਅਸੀਂ ਲੋਕਾਂ ਨੂੰ ਕਾਮਯਾਬ ਹੋਏ ਹਾਂ ਔਰ ਲੋਕਾਂ ਨੇ ਬਹੁਤ ਵੱਡਾ ਫਤਵਾ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਨੂੰ ਦਿੱਤਾ ਹੈ। ਸੋ ਇੱਕ ਵਾਰ ਮੈਂ ਸਾਰਿਆਂ ਨੂੰ ਫੇਰ ਬਹੁਤ ਬਹੁਤ ਵਧਾਈ ਦਿੰਦਾ। ਅੱਜ ਅਸੀਂ ਭਵਾਨੀਗੜ੍ਹ ਵਿਖੇ ਸਾਡੇ ਪ੍ਰਧਾਨ ਸ਼ੈਲੀ ਜੀ ਔਰ ਸਾਰੇ ਹੀ ਸਾਡੇ ਜਿਹੜੇ ਪ੍ਰਮੁੱਖ ਅਹੁਦੇਦਾਰ ਨੇ, ਇਹ ਆਏ ਨੇ ਔਰ ਅਸੀਂ ਇਸ ਚੌਂਕ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਜਿਹੜੀ ਇਸ ਜਿੱਤ ਦੀ ਖੁਸ਼ੀ ਮਨਾ ਰਹੇ ਹਾਂ ਲੱਡੂ ਵੰਡ ਕੇ। ਔਰ ਮੈਂ ਸਾਰੇ ਲੋਕਾਂ ਨੂੰ, ਪੰਜਾਬ ਦਿਆਂ ਨੂੰ ਵੀ ਅਪੀਲ ਕਰਦਾ ਵੀ ਅਸੀਂ ਦਿੱਲੀ ਦੇ ਲੋਕਾਂ ਦੀ ਜਿਹੜੀ ਇਹ ਸੂਝਤਾ ਜਿਹੜੀ ਉਹਨਾਂ ਨੇ ਪ੍ਰਗਟਾਈ ਹੈ, ਉਹਦੇ ਤੋਂ ਸਿੱਖੀਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਵੀ ਕਮਲ ਖਿਲਾਵਾਂਗੇ। ਇਸੀ ਆਸ਼ਾ ਨਾਲ ਫਿਰ ਸਾਰਿਆਂ ਦਾ ਧੰਨਵਾਦ।
ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਬੀਜੇਪੀ ਵਧੀਆ ਬਹੁਮਤ ਨਾਲ ਦਿੱਲੀ ਚ ਆ ਰਹੀ ਹੈ, ਕਿਵੇਂ ਦੇਖਦੇ ਹੋ?
ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਹੈ ਜੀ। ਦਿੱਲੀ ਦੀ ਜਨਤਾ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੀ ਸੂਝਵਾਨਤਾ ਦਾ ਦਿਖਾਉਂਦੇ ਹੋਏ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀਆਂ ਨੀਤੀਆਂ ਤੇ ਮੋਹਰ ਲਾਈ ਹੈ ਤੇ ਅਰਵਿੰਦ ਕੇਜਰੀਵਾਲ ਦੀ ਜਿਹੜੀ ਆਮ ਆਦਮੀ ਪਾਰਟੀ ਦੀ ਜਿਹੜੀ ਝੂਠ ਦੀ ਦੁਕਾਨ, ਉਹ ਬੰਦ ਕਰ ਦਿੱਤੀ ਹੈ। ਤੁਸੀਂ ਦੇਖੋ ਵੀ ਆਮ ਆਦਮੀ ਪਾਰਟੀ ਜਿਹੜੇ ਦੇ ਲੀਡਰ ਸੀ, ਬੜੇ ਬੜੇ ਦਾਅਵੇ ਕਰਦੇ ਸੀ ਕਿ ਅਸੀਂ ਹਰ ਕਿਤੇ ਹਰ ਸੂਬੇ ਦੇ ਵਿੱਚ ਸਰਕਾਰ ਬਣਾਵਾਂਗੇ, ਪਰ ਅੱਜ ਉਹਨਾਂ ਦੇ ਜਿਹੜੇ ਸੁਪਰੀਮੋ ਨੇ, ਉਹ ਆਪਣੀ ਸੀਟ ਵੀ ਅੱਜ ਉੱਥੇ ਬਚਾ ਨਹੀਂ ਸਕੇ। ਤੇ ਸਾਨੂੰ ਬਹੁਤ ਖੁਸ਼ੀ ਹੈ ਜੀ ਕਿ ਦਿੱਲੀ ਦੇ ਲੋਕਾਂ ਨੇ ਅੱਜ ਉੱਥੇ ਸਰਕਾਰ ਬਣਾ ਕੇ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਲਈ ਵੀ ਇੱਕ ਬਹੁਤ ਵਧੀਆ ਮੈਸੇਜ ਦਿੱਤਾ, ਸੁਨੇਹਾ ਦਿੱਤਾ ਪੰਜਾਬ ਦੇ ਲੋਕਾਂ ਨੂੰ ਕਿ ਡਬਲ ਇੰਜਨ ਦੀ ਸਰਕਾਰ ਪੰਜਾਬ ਦੇ ਵਿੱਚ ਵੀ ਬਣਾ ਕੇ ਆਪਾਂ ਮੋਦੀ ਜੀ ਦੀਆਂ ਨੀਤੀਆਂ ਤੇ ਮੋਹਰ ਲਾਈ ਹੈ।
ਅਸੀਂ ਗੱਲ ਕਰੀਏ, ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਸਾਡੇ ਕੰਮ ਬੋਲਣਗੇ, ਸਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ, ਪਰ ਅੱਜ ਉਹ ਲੋਕਾਂ ਨੇ ਵਿਸ਼ਵਾਸ ਦਿਵਾਇਆ ਦਿੱਲੀ ਦੇ, ਫਿਰ ਬੀਜੇਪੀ ਆ ਗਈ, ਕੀ?
ਦਿੱਲੀ ਦੇ ਵਿੱਚ ਬੀਜੇਪੀ ਦੀ ਜਿਹੜੀ ਲੋਕਾਂ ਨੇ ਜਿਹੜੀਆਂ ਨੀਤੀਆਂ ਨੇ ਨਵੀਆਂ, ਜਿਹੜੀਆਂ ਮੋਦੀ ਸਾਹਿਬ ਨੇ ਜੋ ਅਨਾਉਂਸ ਕੀਤਾ ਹੈ, ਲੋਕਾਂ ਨੂੰ ਵਿਸ਼ਵਾਸ ਹੈ ਕਿ ਜੇ ਮੋਦੀ ਸਾਹਿਬ ਜੋ ਬੋਲਣਗੇ, ਉਹ ਪੂਰਾ ਕਰਨਗੇ। ਇਹਨਾਂ ਨੇ ਪਤਾ ਵੀ ਇਹਨਾਂ ਨੂੰ ਝੂਠ ਦੇ ਪਲੰਦੇ ਤੇ ਨਹੀਂ ਜੀ ਸਕਦੇ ਲੋਕ। ਹੁਣ 10 ਸਾਲਾਂ ਦੇ ਵਿੱਚ ਲੋਕਾਂ ਨੇ ਦੇਖ ਲਿਆ ਵੀ ਸਾਰਾ ਕੰਮ ਝੂਠ ਦੇ ਝੂਠ, ਝੂਠ ਦੇ ਝੂਠ ਚੱਲ ਰਿਹਾ ਹੈ। ਜਿਹੜੇ ਨਰਿੰਦਰ ਭਾਈ ਮੋਦੀ ਜੀ ਨੇ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਸੱਚਾਈ ਦੀ ਜਿੱਤ ਨਾਲ ਆਪਣੇ ਇਹ ਜਿਹੜੀਆਂ ਐਮਐਲਏ ਜਿੱਤੇ ਆਏ ਨੇ ਦਿੱਲੀ ਦੇ ਵਿੱਚ, ਇਹ ਸਿਰਫ ਨਰਿੰਦਰ ਮੋਦੀ ਜੀ ਦੀ ਸੋਚ ਨਾਲ ਜਿੱਤੇ ਨੇ। ਔਰ ਜਿਹੜੀ ਬਹੁਤ ਬਹੁਤ ਧੰਨਵਾਦ ਹੈ ਦਿੱਲੀ ਦੀ ਜਨਤਾ ਨੂੰ, ਜਿਨ੍ਹਾਂ ਨੇ ਅੱਜ ਭਾਰਤੀ ਜਨਤਾ ਪਾਰਟੀ ਦੀ ਝੋਲੀ ਦੇ ਵਿੱਚ ਜਿੱਤ ਪਾਈ ਹੈ। ਔਰ ਗਾਹਾਂ ਨੂੰ ਅੱਗੇ ਨੂੰ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਵੀ ਇਸ ਤਰ੍ਹਾਂ ਦਾ ਸਿਸਟਮ ਬਣੇਗਾ, ਜਿਹੜਾ 2027 ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਭਾਰਤੀ ਜਨਤਾ ਪਾਰਟੀ ਦੀ ਬਣੇਗੀ।
ਬਹੁਤ। ਬੀਜੇਪੀ 27 ਸਾਲਾਂ ਬਾਅਦ ਦਿੱਲੀ ਦੇ ਵਿੱਚ ਬਹੁਮਤ ਕਾਮਯਾਬ ਹੋ ਗਈ ਕਰਨ ਦੇ ਵਿੱਚ ਕੀ ਕਹੋਗੇ?
ਬੜੀ ਖੁਸ਼ੀ ਹੈ ਜੀ। ਦੇਖੋ, ਦਿੱਲੀ ਦੇ ਲੋਕਾਂ ਨੇ ਆਪਦੀ ਸਹੀ ਬੁੱਧੀ ਦਾ ਪ੍ਰਯੋਗ ਕਰਦੇ ਹੋਏ ਸਹੀ ਨਰਿੰਦਰ ਮੋਦੀ ਜੀ, ਯਾਨੀ ਕਿ ਮੋਦੀ ਜੀ ਔਰ ਕੰਮ ਦੀ ਗਰੰਟੀ, ਮੋਦੀ ਜੀ ਜੋ ਕਹਿੰਦੇ ਨੇ ਉਹ ਕਰਦੇ ਨੇ, ਇਸ ਗੱਲ ਨੂੰ ਮੰਨਦੇ ਹੋਏ ਭਾਰੀ ਬਹੁਮਤ ਨਾਲ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਇਆ। ਇਸ ਦੀ ਮੈਂ ਬਹੁਤ ਬਹੁਤ ਦਿੱਲੀ ਦੀ ਜਨਤਾ ਨੂੰ, ਦਿੱਲੀ ਦੇ ਕਾਰਜਕਰਤਾ ਨੂੰ ਔਰ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ ਨੂੰ ਬਹੁਤ ਬਹੁਤ ਵਧਾਈ ਦੇਣਾ। ਔਰ ਬਹੁਤ ਬਹੁਤ ਮੈਂ ਇਹ ਵੀ ਤੁਹਾਨੂੰ ਇਸ ਚੈਨਲ ਦੇ ਮਾਧਿਅਮ ਤੇ ਇੱਕ ਭਾਰਤੀ ਜਨਤਾ ਪਾਰਟੀ ਦਾ ਅਹੁਦੇਦਾਰ ਹੁੰਦੇ ਹੋਏ ਇਹ ਗੱਲ ਦੀ ਮੈਂ ਗਾਰੰਟੀ ਦੇਣਾ ਕਿ ਦਿੱਲੀ ਦੀ ਜਨਤਾ ਨਾਲ ਜੋ ਵੀ ਵਾਅਦੇ ਕੀਤੇ ਨੇ, ਉਹ ਵਾਅਦੇ ਮਤਲਬ ਮੋਦੀ ਜੀ ਦੀ ਗਾਰੰਟੀ, ਉਹ 100% ਪੂਰੇ ਹੋਣਗੇ। ਇਹ ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਕਹਿੰਦੇ ਨੇ ਪਰ ਵਾਅਦੇ ਪੂਰੇ ਨਹੀਂ ਕਰਦੇ, ਉਹ ਕੰਮ ਨਹੀਂ ਹੋਊਗਾ। ਮੈਂ ਦਿੱਲੀ ਦੀ ਜਨਤਾ ਨੂੰ ਇੱਕ ਵਾਰ ਫੇਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਬਹੁਤ ਬਹੁਤ ਵਧਾਈ ਦੇਣਾ ਔਰ ਮੈਂ ਕਹਿਣਾ ਕਿ ਜੋ ਵੀ ਦਿੱਲੀ ਦੀ ਜਨਤਾ ਨੇ ਕਿੰਨਾ ਅੱਛਾ ਫੈਸਲਾ ਲਿੱਤਾ ਹੈ, ਭਾਰਤੀ ਜਨਤਾ ਪਾਰਟੀ ਉਹ ਫੈਸਲੇ ਨੂੰ ਬੁੱਧੀਮੱਤਾ ਨਾਲ ਲੈਤੇ ਹੋਏ ਦਿੱਲੀ ਦੇ ਲਈ ਅੱਛਾ ਕੰਮ ਕਰੂਗੀ।
ਸ਼੍ਰੀ ਰਾਮ ਜੀ। ਜਿਹੜੀ ਦਿੱਲੀ 'ਚ ਸਰਕਾਰ ਬਣੀ ਹੈ, ਉਹ ਲੋਕਾਂ 10 ਸਾਲ ਦੇ ਵਿੱਚ ਅੱਕ ਚੁੱਕੇ ਸੀ। ਝੂਠ ਦੀ ਦੁਕਾਨ ਬਹੁਤ ਲੰਬਾ ਟਾਈਮ ਨਹੀਂ ਚੱਲਦੀ। ਸੁਣਿਆ ਵੀ ਝੂਠ ਦੇ ਪੈਰ ਨਹੀਂ ਹੁੰਦੇ ਹੈਗੇ। ਜਿਵੇਂ ਕਹਿੰਦੇ ਲੋਕ ਮੋਦੀ ਹੈ ਤਾਂ ਮੁਮਕਿਨ ਹੈ, ਤਾਂ ਉਹ ਗੱਲ ਸੱਚ ਹੋ ਗਈ। ਅੱਜ ਮੋਦੀ ਦੇ ਕੱਲੀ ਕੱਲੀ ਪਾਲਿਸੀਆਂ ਦਿੱਲੀ ਵਾਲਿਆਂ ਨੂੰ ਇਹ ਵੀ ਸਮਝ ਆ ਗਈਆਂ, ਤਾਂ ਹੀ ਉੱਥੇ ਰਿਜ਼ਲਟ ਪੋਸੀਬਲ ਆਏ ਨੇ। ਦੇਖੋ, ਸਾਰੇ ਪੋਜ਼ੀਟਿਵ ਹੋ ਗਏ ਤੇ ਸਾਰਾ ਰਿਜ਼ਲਟ ਵਧੀਆ ਆਏ ਨੇ। ਜੈ ਸ਼੍ਰੀ ਰਾਮ।
ਰਿੰਕੂ ਗੋਇਲ ਜੀ। ਅੱਜ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੇ ਹਾਂ, ਜੋ ਦਿੱਲੀ ਦੇ ਵਿੱਚ ਬਹੁਤ ਵੱਡੀ ਭਾਰਤੀ ਜਨਤਾ ਪਾਰਟੀ ਦੀ ਜੋ ਜਿੱਤ ਹੋਈ ਹੈ। ਸਾਡੇ ਆਦਰਨੀਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਸਾਡੇ ਜੇਪੀ ਨੱਡਾ ਜੀ ਤੇ ਅਮਿਤ ਸ਼ਾਹ ਜੀ ਦੀ ਜੋ ਨੀਤੀਆਂ ਨੇ, ਉਹ ਲੋਕਾਂ ਨੇ ਸਵੀਕਾਰ ਕੀਤਾ ਹੈ, ਲੋਕਾਂ ਨੇ ਉਹਨਾਂ ਨੂੰ ਪਸੰਦ ਕੀਤਾ ਹੈ। ਇਸ ਕਰਕੇ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਦਿੱਲੀ ਦੇ ਵਿੱਚ ਬਹੁਤ ਬਹੁਮਤ ਨਾਲ ਸਰਕਾਰ ਆਈ ਹੈ।
ਜਿਵੇਂ ਕਹਿੰਦੇ ਨੇ ਈਵੀਐਮ ਦੇ ਬਾਰੇ ਵੀ ਰੌਲਾ ਪੈਂਦਾ ਸੀ, ਉਹਦੇ ਬਾਰੇ ਕੀ ਕਹੋਗੇ?
ਈਵੀਐਮ ਦਾ ਰੌਲਾ ਤਾਂ ਜੀ ਇਹ ਜਦੋਂ ਹਾਰਦੇ ਨੇ ਹਮੇਸ਼ਾ ਪਾਉਂਦੇ ਨੇ। ਜਦੋਂ ਇਹ 20 ਐਮਐਲਏ ਇਹਨਾਂ ਦੇ ਜਿੱਤੇ ਨੇ, ਉਹ ਵੀ ਈਵੀਐਮ ਰਾਹੀਂ ਜਿੱਤੇ ਨੇ ਜੀ। ਤੇ ਇਹਨਾਂ ਦੇ ਵੱਡੇ ਨੇਤਾ ਕੇਜਰੀਵਾਲ ਜੀ ਨੇ, ਚਾਹੇ ਉਹ ਸਿਸੋਦੀਆ ਜੀ ਨੇ, ਸਾਰੇ ਉਹ ਹਾਰੇ ਨੇ। ਹੁਣ ਇਹਨਾਂ ਨੂੰ ਦੁੱਖ ਲੱਗ ਰਿਹਾ ਕਿਉਂਕਿ ਇਹਨਾਂ ਦੀਆਂ ਨੀਤੀਆਂ ਲੋਕਾਂ ਨੂੰ ਪਤਾ ਲੱਗ ਗਈਆਂ। 10 ਸਾਲ 'ਚ ਦੇਖ ਲਿਆ ਸੀ, 5 ਸਾਲ ਪੰਜਾਬ 'ਚ ਵੀ ਚੱਲ ਰਹੀ ਹੈ ਸਰਕਾਰ, ਦੇਖ ਰਹੇ ਨੇ, ਝੂਠ ਬੋਲ ਕੇ ਆਏ ਸੀ ਤੇ ਝੂਠ ਬੋਲ ਕੇ ਚੱਲ ਰਹੇ ਨੇ।